ਸੋ ਗਾਇਜ਼, ਟੇਸਟ ਕਰਕੇ ਦੱਸੋ ਕਿਵੇਂ ਦਾ ਬਣਿਆ। ਤੇ Hello everyone, good afternoon. ਸੋ ਕਿਵੇਂ ਹੋ ਜੀ ਸਾਰੇ? ਤਾਂ ਅੱਜ ਮੈਂ ਬਣਾਵਾਂਗੀ ਵੈਜੀਟੇਬਲ ਸੂਪ। ਉਹਦੇ ਲਈ ਮੈਂ ਲਏ ਨੇ ਪਿਆਜ਼, ਇੱਧਰ ਲਈ ਹੈ ਗਾਜਰ, ਇੱਧਰ ਲਈ ਹੈ ਪੱਤਾ ਗੋਭੀ ਤੇ ਇੱਧਰ ਲਈ ਹੈਗੀ ਹੈ ਸ਼ਿਮਲਾ ਮਿਰਚ, ਲਸਣ ਔਰ ਅਦਰਕ ਦੇ ਦੋ ਪੀਸ। ਤੇ ਅਦਰਕ ਔਰ ਲਸਣ ਦਾ ਮੈਂ ਪੇਸਟ ਬਣਾਵਾਂਗੀ ਤੇ ਤੁਹਾਨੂੰ ਮੈਂ ਅੱਜ ਬਣਾ ਕੇ ਦਿਖਾਵਾਂਗੀ ਵੈਜੀਟੇਬਲ ਸੂਪ। ਤਾਂ ਤੁਸੀਂ ਬਣੇ ਰਹੋ ਮੇਰੇ ਨਾਲ। ਬਹੁਤ ਹੀ ਟੇਸਟੀ ਔਰ ਹੈਲਦੀ ਬਣਦਾ ਆ ਤੇ ਤੁਸੀਂ ਵੀ ਜ਼ਰੂਰ ਬਣਾਇਆ ਕਰੋ ਇਸ ਤਰ੍ਹਾਂ। ਸੋ ਬਣੇ ਰਹੋ ਜੀ ਤੁਸੀਂ ਮੇਰੇ ਨਾਲ, ਤਾਂ ਮੈਂ ਬਣਾਵਾਂਗੀ ਅੱਜ ਵੈਜੀਟੇਬਲ ਸੂਪ। ਸੋ ਗਾਇਜ਼, ਇੱਧਰ ਗੈਸ ਤੇ ਮੈਂ ਕੜਾਈ ਰੱਖ ਲਈ ਹੈ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੀ ਮੈਂ ਬਟਰ। ਸੋ ਇਹ ਵਾਈਟ ਇਸ ਲਈ ਹੈ ਕਿਉਂਕਿ ਘਰ ਦਾ ਬਣਿਆ ਹੋਇਆ ਬਟਰ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੀ ਮੈਂ ਅਦਰਕ ਲਸਣ ਦਾ ਪੇਸਟ। ਸੋ ਇਸ ਨੂੰ ਅੱਛੀ ਤਰ੍ਹਾਂ ਪਕਾ ਲਓ। ਹੁਣ ਪਾਵਾਂਗੀ ਮੈਂ ਬਰੀਕ ਕੱਟੇ ਹੋਏ ਪਿਆਜ਼। ਸੋ ਗਾਇਜ਼, ਹੁਣ ਇਹਦੇ ਵਿੱਚ ਪਾਵਾਂਗੀ ਮੈਂ ਹਰੀ ਮਿਰਚ ਔਰ ਨਮਕ, ਨਾਲ ਹੀ ਪਾ ਦੂੰਗੀ ਧਨੀਆ ਪਾਊਡਰ ਤੇ ਇੱਧਰ ਪਾ ਦਾਂਗੀ ਮੈਂ ਕਾਲੀ ਮਿਰਚ ਪਾਊਡਰ ਤੇ ਥੋੜੀ ਜਿਹੀ ਪਾ ਦਾਂਗੇ ਹਿੰਗ। ਸੋ ਇਹਨਾਂ ਸਾਰਿਆਂ ਨੂੰ ਮਿਲਾ ਲਓ ਤੁਸੀਂ। ਤੇ ਹੁਣ ਇਹਦੇ ਵਿੱਚ ਐਡ ਕਰਾਂਗੀ ਮੈਂ ਗਾਜਰ, ਪੱਤਾ ਗੋਭੀ ਔਰ ਨਾਲ ਹੀ ਸ਼ਿਮਲਾ ਮਿਰਚ। ਸੋ ਹੁਣ ਇਹਦੇ ਵਿੱਚ ਤੁਸੀਂ 5 ਗਲਾਸ ਪਾਣੀ ਦੇ ਪਾ ਦਿਓ ਤੇ 5 ਗਲਾਸ ਪਾਣੀ ਦੇ ਪਾ ਕੇ ਤੁਸੀਂ ਇਸ ਨੂੰ 20 ਮਿੰਟ ਤੱਕ ਪਕਾਓ। ਜਦ ਤੱਕ ਤੁਹਾਡੇ 4 ਗਲਾਸ ਪਾਣੀ ਦੇ ਰਹਿ ਜਾਣਗੇ ਤਾਂ ਤੁਸੀਂ ਇਸ ਨੂੰ ਪਕਾਓ। ਤੇ ਇਹਦੇ ਵਿੱਚ ਪਾ ਦਾਂਗੀ ਮੈਂ ਹੁਣ ਸੋਇਆ ਸੌਸ, ਤੇ ਸੋਇਆ ਸੌਸ ਨਾਲ ਕਲਰ ਵਧੀਆ ਆ ਜਾਂਦਾ। ਸੋ ਦੇਖੋ। ਸੋ ਗਾਇਜ਼, ਇਸ ਨੂੰ ਢੱਕ ਦਿੰਨੇ ਆ ਤੇ ਤਦ ਤੱਕ ਮੈਂ ਇੱਕ ਇਹਦੀ ਥਿਕਨੈਸ ਲਈ ਬੈਟਰ ਬਣਾਵਾਂਗੀ। ਤਾਂ ਇੱਧਰ ਮੈਂ ਲਿਆ 1 ਚਮਚ ਕੌਰਨਫਲਾਵਰ ਦਾ ਤੇ ਇਹਦੇ ਵਿੱਚ ਪਾਣੀ ਪਾ ਕੇ ਤੇ ਇਹਦਾ ਬੈਟਰ ਬਣਾਵਾਂਗੀ ਥੋੜਾ ਜਿਹਾ।
ਤਾਂ ਇੱਕਦਮ ਪਾਣੀ ਨਹੀਂ ਪਾਉਣਾ ਕਿਉਂਕਿ ਗਿਲਟੀਆਂ ਬਣ ਜਾਂਦੀਆਂ। ਸੋ ਦੇਖੋ, ਇਸ ਘੋਲ ਦੇ ਨਾਲ ਆਪਣਾ ਸੂਪ ਥੋੜ੍ਹਾ ਥਿੱਕ ਹੋ ਜਾਂਦਾ ਹੈ। ਸੋ ਹੋਟਲਾਂ 'ਚ ਬਾਹਰ ਸਾਰੇ ਐਵੇਂ ਹੀ ਕਰਦੇ ਆ। ਤੇ ਅਗਰ ਤੁਸੀਂ ਸਕਿਪ ਕਰਨਾ ਚਾਹੋ ਮੈਦਾ ਤਾਂ ਸਕਿਪ ਕਰ ਸਕਦੇ ਹੋ। ਸੋ ਚਲੋ, ਤੁਸੀਂ ਬਣੇ ਰਹੋ ਮੇਰੇ ਨਾਲ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ। ਸੋ ਗਾਇਸ ਦੇਖੋ, ਉਬਾਲ ਆ ਗਿਆ ਹੈ ਤੇ ਹੁਣ ਇਹਦੇ ਵਿੱਚ ਮੈਂ ਪਾ ਦਾਂਗੀ ਕੌਰਨਫਲਾਵਰ ਦਾ ਘੋਲ। ਸੋ ਗਾਇਸ, ਇਸ ਨੂੰ ਅੱਛੀ ਤਰ੍ਹਾਂ ਮਿਲਾ ਲਓ। ਸੋ ਦੇਖੋ ਜੀ, ਸੂਪ ਸਾਡਾ ਬਣ ਚੁੱਕਿਆ ਤੇ ਗੈਸ ਨੂੰ ਕਰ ਦਿੰਦੀ ਹਾਂ ਮੈਂ ਬੰਦ। ਦੇਖੋ, ਸੋ ਦੇਖੋ ਜੀ, ਤੇ ਹੁਣ ਗਰਮ ਗਰਮ ਆਪਾਂ ਸਰਵ ਕਰਦੇ ਹਾਂ। ਸੋ ਗਰਮ ਗਰਮ ਸਰਵ ਕਰ ਦਿੰਦੇ ਹਾਂ ਆਪਾਂ। ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਬਟਰ। ਤੇ ਸੋ ਦੇਖੋ ਜੀ, ਬਹੁਤ ਹੀ ਟੇਸਟੀ ਬਣਦਾ ਆ। ਤੇ ਇਸ ਤਰ੍ਹਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ। ਸੋ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਤੇ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਚਲੋ ਜੀ, ਤੁਸੀਂ ਵੀ ਆ ਜਾਓ ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.